ਮੋਗਾ encounter ਤੋਂ ਬਾਅਦ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਪਰ ਹੁਣ ਪੰਜਾਬ ਸਰਕਾਰ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ, ਕਿਉਂਕਿ ਪੰਜਾਬ ਸਰਕਾਰ ਨੇ CBI ਜਾਂਚ ਤੋਂ ਇਨਕਾਰ ਕਰ ਦਿੱਤਾ ਹੈ। ਸੂਬੇ ਦੇ ਮੁੱਖ ਮੰਤਰੀ Parkash Singh Badal ਨੇ ਅੱਜ CBI ਜਾਂਚ ਤੋਂ ਇਨਕਾਰ ਕਰ ਦਿੱਤਾ ਤੇ ਆਖਿਆ ਕਿ CBI ਜਾਂਚ ਤਾਂ ਨਹੀਂ, ਪਰ ਜੇਕਰ ਪਰਿਵਾਰ ਚਾਹੇ ਤਾਂ ਉਹ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਦੇਣਗੇ ਜੋ ਇਸ ਮਾਮਲੇ ਦੀ ਜਾਂਚ ਕਰੇਗੀ ਅਤੇ ਇਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵਿੱਚ ਆਈਜੀ ਤੇ ਡੀਆਈਜੀ ਰੈਂਕ ਦੇ ਅਧਿਕਾਰੀ ਸ਼ਾਮਿਲ ਰਹਿਣਗੇ। ਪਰ ਪਰਿਵਾਰ ਸੀਐਮ ਬਾਦਲ ਦੇ ਇਸ ਫੈਸਲੇ ਤੋਂ ਨਾਖੁਸ਼ ਹੈ, ਕਿਉਂਕਿ ਪਰਿਵਾਰ ਨੂੰ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਯਕੀਨ ਨਹੀਂ ਹੈ, ਪੰਜਾਬ ਪੁਲਿਸ ਦੀ ਜਾਂਚ ਤੋਂ ਉਹ ਸੰਤੁਸ਼ਟ ਨਹੀਂ ਨੇ। ਪਰ ਦੋਨਾਂ ਪਰਿਵਾਰਾਂ ਦੀ ਇੱਕੋ ਮੰਗ ਹੈ ਕਿ ਇਸ ਮਾਮਲੇ ਦੀ CBI ਜਾਂਚ ਹੋਏ, ਪਰ ਮੁੱਖ ਮੰਤਰੀ Parkash Singh Badal ਨੇ CBI ਜਾਂਚ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਹੈ।
ਦੇਖੋ, CBI ਦੀ ਤਾਂ ਨਹੀਂ, ਜੇ ਉਸ ਤੇ ਰਾਜੀ ਨਾ ਹੋਣਗੇ ਤਾਂ ਮੈਂ ਇੱਕ ਤਿੰਨ ਵੱਡੇ ਅਫਸਰਾਂ ਦੀ ਬਣਾ ਦਿੰਦਾ SIT ਆਦੇ ਉਹਨੂੰ, ਜਿਹਦੇ ਚ ਆਈਜੀ ਵਗੈਰਾ ਸ਼ਾਮਲ ਹੋਣ ਜਾਂ ਡੀਆਈਜੀ ਸ਼ਾਮਲ ਹੋਣ। ਉਹ ਇਹ ਸਾਰੀ ਜਦੋਂ ਜਦੋਂ ਉਹਦੀ ਮੈਜਿਸਟ੍ਰੇਟ ਇਨਕੁਆਇਰੀ ਹੋ ਰਹੀ ਹੈ ਤੇ ਮੈਂ ਆਪਣੇ ਵਿਊ ਦਿਆਂ ਤਾਂ ਇਹ ਕੋਈ ਚੰਗਾ ਨਹੀਂ ਲੱਗਦਾ।